ਬਠਿੰਡਾ ਸ਼ਹਿਰ ਦੇ ਵਿੱਚ ਸਬਜ਼ੀਆਂ ਦੇ ਰੇਟ ਕਾਫੀ ਦੁੱਗਣੇ ਦਿਖਾਈ ਦੇ ਰਹੇ ਹਨ, ਜਿਸ ਨੂੰ ਲੈ ਕੇ ਬਠਿੰਡਾ ਦੇ ਕੌਂਸਲਰ ਵਿਜੇ ਕੁਮਾਰ ਦੇ ਵੱਲੋਂ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਦੇ ਵਿੱਚ ਲੱਗੀਆਂ ਸਬਜ਼ੀ ਦੀ ਰੇਹੜੀ ਤੇ ਜਾ ਕੇ ਸਬਜ਼ੀ ਵੇਚਣ ਵਾਲੇ ਦੇ ਨਾਲ ਗੱਲਬਾਤ ਕੀਤੀ ਗਈ। ਇੰਨਾ ਹੀ ਨਹੀਂ, ਉੱਥੇ ਉਹਨਾਂ ਦੇ ਵਿਚਕਾਰ ਕਾਫੀ ਹੰਗਾਮਾ ਹੋਇਆ ਤੇ ਤਿੱਖੀ ਬਹਿਸ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਇੰਨਾ ਹੀ ਨਹੀਂ, ਤੁਹਾਨੂੰ ਇਹ ਵੀ ਦੱਸ ਦਈਏ ਕਿ MC Vijay Kumar ਨੇ ਇਹ ਵੀ ਕਹਿ ਦਿੱਤਾ ਹੈ ਕਿ ਬਠਿੰਡਾ ਸ਼ਹਿਰ ਦੇ ਵਿੱਚ ਸਬਜ਼ੀਆਂ ਦੇ ਜੇਕਰ ਰੇਟ ਨਾ ਘਟੇ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਚਾਰੋਂ ਗੇਟਾਂ ਨੂੰ ਤਾਲਾ ਲਗਾ ਦੇਣਗੇ। ਇਹ ਉਹਨਾਂ ਦਾ ਸਿੱਧੇ ਤੌਰ ਤੇ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਤੇਰੇ ਤੋਂ ਪੁੱਤ ਮੈਂ ਰੇਟ ਪੁੱਛਿਆ, ਮੈਂ ਤੈਨੂੰ ਕੁਝ ਕਹਿਣ ਨਹੀਂ ਆਇਆ, ਬਸ ਇਹੀ ਪੁੱਛਣਾ, ਹੋਰ ਤੈਨੂੰ ਕੁਝ ਨਹੀਂ ਪੁੱਛਣਾ।
ਹਾਂਜੀ, ਇਹ ਅੱਧਾ ਕਿਲੋ 30 ਦੀ ਆਹੀ ਹੈ ਨਾ। ਇੱਕ ਵਾਰੀ ਤੁਸੀਂ ਬਹੁਤ ਸਾਰੇ ਜਣੇ ਕਹਿ ਰਹੇ ਆ, ਕਹਿੰਦੇ ਵਿਜੇ MC ਨੇ ਮਤਲਬ ਕਿ ਰੌਲਾ ਪਾਇਆ ਤੇ ਸਬਜ਼ੀਆਂ ਰੇਟ ਘੱਟ ਨਹੀਂ ਹੋਏ। ਹਰੇਕ ਬੰਦੇ ਨੂੰ ਆਪਦੀ ਆਪ ਵੀ ਕਮਾਈ ਪਿੱਛੇ ਫਿਰਦਾ ਫਿਰਦਾ ਕਿ ਨਹੀਂ ਫਿਰਦਾ? ਜਿੱਥੇ ਮਰਜ਼ੀ ਜਾੜੋ, ਕੋਈ ਬੰਦਾ ਫ੍ਰੀ ਸੇਵਾ ਨਹੀਂ ਕਰਦਾ।
ਬੇਟਾ ਮੈਂ ਤੈਨੂੰ ਤੇ ਨਾ ਇਹ ਹੋਰ ਪਾਸੇ ਨਾ ਗੱਲ ਲੈ ਕੇ, ਮੈਂ ਤੇਰੇ ਤੋਂ ਸਿਰਫ ਰੇਟ ਪੁੱਛਿਆ, ਤੈਨੂੰ ਕੋਈ ਕਰਿੰਤੂ ਪਰਿੰਤੂ ਨਹੀਂ ਕਰਨਾ ਹੈ।
ਹਾਂਜੀ ਹਾਂਜੀ, ਨਾ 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 ਨਾ, ਰੇਟ ਦੀ ਗੱਲ ਨਹੀਂ।
ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣ।
ਹਾਂਜੀ, ਦੱਸੋ ਦੱਸੋ ਦੱਸੋ।
ਤੇਰੇ ਤੇ ਉਹਨਾਂ ਦੀ ਰੇਹੜੀ 'ਚ ਫਰਕ ਪੈ ਗਿਆ, ਅਸੀਂ ਇਹ ਲੱਭ ਰਹੇ ਹਾਂ, ਅਸੀਂ ਤੁਹਾਨੂੰ ਨਹੀਂ ਕੁਝ ਕਹਿ ਰਹੇ, ਨਾ ਅਸੀਂ ਆੜ੍ਹਤੀਏ ਨੂੰ ਕੁਝ ਕਹੀਏ।
ਨਹੀਂ ਨਹੀਂ, ਮੈਂ ਆਪ ਕਹਿੰਦਾ ਖੁਦ ਜਿੰਨੇ ਕਸਟਮਰ ਮੇਰੇ ਕੋਲੇ ਆਉਂਦੇ ਆ, ਮੈਂ ਸਾਰਿਆਂ ਨੂੰ ਇਹ ਗੱਲ ਸਮਝਾਉਣਾ ਵੀਰੇ, ਉਹਦਾ ਰੇਟ ਅਲੱਗ ਹੋਊਗਾ, ਮੇਰਾ ਰੇਟ ਅਲੱਗ ਹੋਊਗਾ।
ਜਿਹੜੇ ਰੇਟ ਹੈ ਨਾ, ਆਲੂ ਕੀ ਭਾਅ ਚੱਲ ਰਿਹਾ? ਆਲੂ ਕੀ ਭਾਅ?
ਜਿਹੜੇ ਬੰਦੇ ਨੂੰ ਜਿਵੇਂ ਪੜਤਾ ਪੈਂਦਾ, ਉਹ ਵਾਲਾ ਉਵੇਂ ਕਮਾਈ ਕਰਦਾ।
ਆਲੂ ਕੀ ਭਾਅ? ਆਲੂ ਕੀ ਭਾਅ? ਆਲੂ ਕੀ ਭਾਅ?
ਆਲੂ ਆ 20 ਰੁਪਏ ਕਿਲੋ ਆ, ਉਹ 30 20 ਰੁਪਏ ਕਿਲੋ, 2 ਕਿਲੋ 30 ਦੇ ਆ।
ਆਲੂ ਜੀ। ਹੁਣ ਤੁਹਾਡੇ ਸਾਹਮਣੇ ਗੱਲ ਕਲੀਅਰ ਹੋ ਰਹੀ ਹੈ ਵੀ ਕੱਲ ਜਿਹੜੇ ਕਿਸਾਨ ਆ ਉਹ ਰੋਲਾ ਪਾ ਰਹੇ ਸੀ ਵੀ ਸਾਨੂੰ ਜਿਹੜਾ 1 ਰੁਪਈਏ 2 ਰੁਪਈਏ ਆਲੂ ਨਹੀਂ ਮਿਲ ਰਿਹਾ, ਤੇ ਹੁਣ ਅੱਜ ਦੇਖੋ ਕੀ ਭਾਅ ਹੈ। ਹੁਣ ਇਦੋਂ ਅਗਲੀ ਰੇਹੜੀ ਤੇ ਚੱਲਦੇ ਆ, ਆਜੋ ਚੱਲੀ ਆਓ ਅੱਗੇ ਚਲੋ। ਕੀ ਭਾਅ ਜਨਾਬ ਸਬਜੀ? ਗਾਜਰ ਕਿਆ ਭਾਅ ਦੇ ਰਹੇ ਹੋ? ਹਾਂਜੀ, 40 ਰੁਪਏ ਕਿਲੋ ਜੀ, 40 ਰੁਪਏ ਕਿਲੋ ਗਾਜਰ ਆ। ਤੁਸੀਂ ਦੇਖੋ ਵੀ ਜਿਹੜੇ ਰੇਟ ਹੈ ਉਹ ਨਿਰਧਾਰਤ ਅੱਡ ਅੱਡ ਹੈ ਰੇਟ ਸਾਰਿਆਂ ਦੇ ਮੰਡੀਆਂ ਦੇ ਤੁਹਾਨੂੰ ਮੈਂ ਦਿਖਾ ਰਿਹਾ। ਆ ਜਾਓ ਨਰੇਸ਼ ਜੀ, ਇੱਧਰ ਆ ਜਾਓ।
ਉਹ ਕਹਿੰਦਾ ਸੱਚ, ਉਹਦਾ ਸੱਚ ਕੱਢਣਾ ਚਾਹੁੰਦਾ ਬਾਈ, ਕਹਿੰਦਾ ਸੱਚ ਦੱਸਣਾ।
ਹਾਂ ਬੋਲ, ਤੇਰਾ ਸੱਚ ਕੱਢਾਂ ਮੈਂ, ਕੀ ਹੈ ਦੱਸ ਸੱਚ ਤੇਰਾ, ਦੱਸ ਬੇਟਾ।
ਦੱਸੋ ਦੱਸੋ ਕੀ ਆ, ਦੱਸੋ ਕੀ ਆ ਸੱਚ, ਦੱਸੋ ਦੀ।
ਹਾਂ ਪੁੱਤ ਦੱਸ, ਦੱਸ ਬੇਟਾ। ਬੇਟਾ ਤੂੰ ਬਹਿਸ ਕਿਸ ਗੱਲ ਦੀ ਕਰ ਰਿਹਾ ਬੇਟਾ?
ਬਹਿਸ ਮੇਰੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰਦਾ ਹੈ ਨਾ, ਗੁਲਸ਼ਨ ਕੁਮਾਰ ਨੂੰ ਤੁਸੀਂ ਜਾਣਦੇ ਹੋ?
ਹੈਂ ਬੇਟਾ ਬਹਿਸ ਕਿਸ ਗੱਲ ਦੀ ਕਰ ਰਿਹਾ ਪੁੱਛ ਸਾਨੂੰ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਤੂੰ ਸਬਜ਼ੀ ਵੇਚ ਰਿਹਾ ਨਾ, ਸਾਨੂੰ ਰੇਟ ਪੁੱਛਣ ਦਾ ਅਧਿਕਾਰ ਨਹੀਂ?
ਹਾਂ ਬਸ ਅੱਜ ਵੇਖ ਰਿਹਾ। ਹਾਂਜੀ, ਹੈਗਾ ਤੁਹਾਡਾ ਅਧਿਕਾਰ ਹੈਗਾ।
ਪਰ ਉਹ ਤੈਨੂੰ ਹੋਰ ਕੀ ਕਹਤਾ ਬੇਟਾ, ਤੇਰੇ ਨਾਲ ਤਾਂ ਹੋਰ ਕੋਈ ਗੱਲ ਹੀ ਨਹੀਂ।
ਚਲੋ ਕੋਈ ਨੀ, ਤੁਸੀਂ ਜਾਓ, ਮੈਂ ਬਾਅਦ ਕਰ ਲੂੰਗਾ।
ਬਸ ਆਹ ਦੇਖੋ,
ਨਹੀਂ, ਸੱਚ ਕੀ ਹੈ ਮੈਨੂੰ ਸਾਨੂੰ।
ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਇਹਨਾਂ ਨੂੰ ਜਾਣ ਦਿਓ ਇੱਕ ਵਾਰੀ।
ਹਾਂ
ਜਿਹੜੀ ਤੁਸੀਂ ਡਿਊਟੀ ਹੁਣ ਸੰਭਾਲ ਰਹੇ ਹੋ ਨਾ, ਇੱਕ ਵਾਰੀ ਇਸ ਡਿਊਟੀ ਸੰਭਾਲ ਦਿਓ, ਬਾਅਦ ਜਾਂ ਕੱਲ ਨੂੰ ਜਦੋਂ ਤੁਹਾਡਾ ਟਾਈਮ ਮਿਲਦਾ ਮੇਰੇ ਕੋਲ ਆਇਓ।
ਹਾਂ ਹਾਂ, ਨਹੀਂ ਸਾਹਮਣੇ ਹੁਣ ਦੱਸ
ਓਏ ਹੁਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ।
ਨਾ ਨਾ, ਮੈਂ ਅਕਾਲੀ ਵਾਲੇ ਤੁਸੀਂ ਕਿਸ ਵਾਸਤੇ ਫਿਰਦੇ ਹੋ ਇੱਥੇ ਉਹ ਕਰਨ ਵਾਸਤੇ?
ਅਸੀਂ ਤੁਹਾਡੇ ਬਾਰੇ ਨਹੀਂ ਪੁੱਛ ਰਹੇ, ਅਸੀਂ ਪੁੱਛ ਰਹੇ ਹਾਂ ਵੀ ਜਿਹੜੇ ਆੜਤੀ ਇਹ ਰੇਟ ਹੈ, ਉਹ
ਰੇਟ ਪੁੱਛਣ ਆਏ ਰੇਟ।
ਰੇਟ ਪੁੱਛਣ ਫਿਰਦੇ ਇੱਕ ਮਿੰਟ, ਤੁਸੀਂ ਸਬਜ਼ੀ ਮੰਡੀ ਰੇਟ ਪਤਾ ਕੀਤਾ ਜੀ?
ਜਿਹੜੇ ਸਹੀ ਬੰਦਿਆਂ ਨੂੰ ਰੇਟ ਨਹੀਂ ਲਾ ਰਹੇ। ਉਹੀ ਕਰ ਰਿਹਾ ਪੁੱਤ, ਉਹੀ ਗੱਲਾਂ ਕਰਨ ਆਏ
ਹਾਂਜੀ ਹਾਂਜੀ
ਇਹ ਕਿਸਾਨ ਦਾ ਫਾਇਦਾ, ਕਿਸਾਨ
ਆ। ਕਿਸਾਨ ਦਾ ਫਾਇਦਾ ਹੋਵੇ, ਜਿੰਦੇ ਵਿੱਚ ਲੋਕਾਂ ਨੂੰ ਜਾਇਜ਼ ਹੋਵੇ,
ਹਾਂਜੀ,
ਸਮਝੇ ਨਹੀਂ।
ਤੁਹਾਡੀ ਮਿਹਨਤ ਤੁਹਾਨੂੰ ਮਿਲੇ,
ਹਾਂ, ਮੈਂ ਸਮਝਦਾ ਜੀ ਮੈਨੂੰ
ਹਾਂ, ਮੰਡੀ ਦੇ ਵਿੱਚ
ਤੁਹਾਡੀ ਮਿਹਨਤ ਤੁਹਾਨੂੰ
ਐ ਨਾ ਕਰੋ,
ਕਿਸਾਨ ਨੂੰ ਰੇਟ ਨਹੀਂ ਮਿਲਦਾ।
ਮਿਲੇ।
ਮਾਂ ਪਿਓ ਘਰੇ ਬਿਠਾ ਕੇ ਕੰਮ ਤੇ ਲੱਗਿਆ ਰੋਜ਼ਗਾਰ ਕਰ ਰਹੇ।
ਤੁਸੀਂ ਇੱਕ ਰੇਟ ਬਣਾ ਲਓ ਬਈ ਮੰਡੀ ਤੋਂ
ਬੇਟਾ, ਅਸੀਂ ਨਹੀਂ ਬਣਾਣਾ।
ਨਹੀਂ ਨਹੀਂ,
40 ਰੁਪਏ ਚੀਜ਼ ਤੁਰੀ
ਨਹੀਂ
ਪਹਿਲਾਂ ਤੁਸੀਂ ਸਬਜ਼ੀ
ਹੈ,
ਨਹੀਂ ਨਹੀਂ ਨਹੀਂ, ਮੇਰੀ
ਮੰਡੀ ਜਾ ਕੇ ਆਉਣਾ
ਮੰਡੀ ਤੋਂ 40
ਗੱਲ ਤਾਂ ਉਹ ਸਾਡੀ ਗੱਲ,
ਸੀਗਾ, ਬਾਅਦ ਚ ਰੇਟ ਲੱਗੇ।
ਕਿੱਥੇ 60 ਵੀ ਕਰਨ।
ਗੱਲ ਸਮਝ ਨਹੀਂ ਆਈ ਬਾਈ ਤੁਹਾਨੂੰ, ਗੱਲ ਨਹੀਂ ਸਮਝ ਆਈ।
ਸਾਡੀ ਪਹਿਲਾਂ ਗੱਲ ਸੁਣ ਬੇਟਾ, ਤੁਸੀਂ ਗਲਤ ਚੱਲ ਰਹੇ ਹੋ ਪੁੱਤ, ਅਸੀਂ ਉਹ ਮਕਸਦ ਲਈ ਨਹੀਂ ਆਏ।
ਨਹੀਂ, ਗਲਤ ਮੈਂ ਨਾ ਪਰਮਾਤਮਾ ਦੇ ਬਲਦਾਨ ਵਾਸਤੇ ਗਲਤ ਕਦੇ ਨਹੀਂ ਕਰਨਾ
ਨਹੀਂ ਨਹੀਂ, ਸੁਣੋ, ਨਹੀਂ ਨਹੀਂ, ਅਸੀਂ ਉਸ ਮਕਸਦ ਲਈ ਆਏ ਨਹੀਂ ਤੁਹਾਡੇ ਕੋਲੇ।
ਹੈ। ਨਹੀਂ, ਗੱਲ ਮੈਂ ਨਾ ਨਾ,
ਅਸੀਂ ਗੱਲ ਹੋਰ ਕਰ ਰਹੇ, ਤੁਸੀਂ ਹੋਰ ਕਰ ਰਹੇ ਹੋ।
ਨਹੀਂ ਸਮਝ ਆਈ।
ਪਹਿਲਾਂ ਤੁਹਾਨੂੰ ਜੀ ਮੰਡੀ ਜਾਣਾ ਚਾਹੀਦਾ ਸੀ, ਮੰਡੀਆਂ ਸਰ ਰੇਟ
ਉਹ
ਆ ਮੰਡੀ ਦੇ ਸਾਰੇ ਰੇਟ ਹੈ
ਪਤਾ ਕੀਤਾ।
ਬਾਈ ਯਾਰ,
ਹਾਂਜੀ
ਮੇਰੇ ਕੋਲ, ਮੰਡੀ ਦੇ ਸਾਰੇ ਰੇਟ ਹੈ, ਮੈਨੂੰ ਨਾ ਸਮਝਾ।
ਮੰਡੀ 'ਚ ਜਾ ਕੇ ਆਇਆ, ਉਹ ਗੱਲ ਤੂੰ
ਜਾਣੇ ਜਾ ਕੇ
ਮੈਂ ਸਾਰਾ ਕੁਝ ਕੀਤਾ ਹੈ।
ਸਮਝਿਆ ਨਹੀਂ।
ਹਾਂਜੀ,
ਤੂੰ ਬੀਪੀ ਬਣਾ
ਤੂੰ
ਉਹ ਮੈਂ
ਲਿਆ, ਘਬਰਾਉਣ ਵਾਲੀ ਗੱਲ।
ਉਂਝ ਹੀ ਘਬਰਾ ਲਿਆ, ਤੇਰਾ ਤਾਂ ਰੋਲ ਹੀ ਕੋਈ ਨਹੀਂ ਵਿੱਚ।
ਉਹ ਗੱਲ ਇਹ ਨਹੀਂ ਸੀ, ਗੱਲ ਆ ਜਿਹੜੇ ਰੇਹੜੀਆਂ ਵਾਲੇ ਆ, ਇਹ ਰੇਟ ਜ਼ਿਆਦੇ ਇਹਨਾਂ ਦਾ, ਇਹਨਾਂ ਦਾ।
ਹਾਂਜੀ ਹਾਂਜੀ, ਅੱਛਾ, ਰੇਟ ਜ਼ਿਆਦੇ ਹੈ।
ਰੇਹੜੀਆਂ ਵਾਲੇ ਜਿਹੜੇ 14-1500 ਰੇਹੜੀ ਨਿਕਲਦੀ ਹੈ, ਉਹਦੇ ਨਾਲ ਲੜਾਈ ਹੈ। ਉਹ ਰੇਹੜੀ ਕਿਉਂ ਨਿਕਲ ਰਹੀ ਹੈ, ਕਿੱਥੇ ਰੇਟ ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਨੂੰ ਵਪਾਰੀ ਲੁੱਟ ਰਿਹਾ ਤੁਸੀਂ ਔਰ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ।
ਹਾਂਜੀ।
ਜੀ ਸਸਤੀ ਹੈ। ਅੱਜ ਜਿਹੜੇ ਬੰਦੇ ਅੱਜ ਹੀ ਕਹਿ ਰਹੇ, ਮੈਂ ਇਹੀ ਮਟਰ ਤੁਹਾਨੂੰ 120 ਰੁਪਏ 200 ਰੁਪਏ ਵਿਕਿਆ ਦੀਵਾਲੀ ਨੂੰ, ਨਹੀਂ ਵਿਕਿਆ ਤਾਂ ਦੱਸੋ।
ਹਾਂ, 200 ਰੁਪਏ ਕਿਲੋ ਸੀ, 240 ਰੁਪਏ ਤੱਕ।
ਹੁਣ ਟਮਾਟਰ ਅਪ ਹੋਣ ਲੱਗ ਗਿਆ, ਇਹਦਾ ਮਤਲਬ ਇਹ ਹੋਇਆ ਵੀ ਆਪਣੀ ਮਰਜ਼ੀ ਨਾਲ ਰੇਟ ਜਿੰਨਾ ਮਰਜ਼ੀ ਅਪ ਕਰ ਦੋ ਸਟੋਰ ਕਰਕੇ। ਆ ਮੇਰੇ ਕੋਲੇ ਪਰਚੀ ਹੈ,
ਤੁਹਾਡਾ ਕਹਿਣ ਦਾ ਮਤਲਬ ਵੀ ਲਿਸਟ ਹੋਣੀ ਚਾਹੀਦੀ ਹੈ ਲੱਗੇ ਹਰੇਕ ਤੋਂ।
ਬਿਲਕੁਲ ਰੇਟ ਨਿਰਧਾਰਤ ਹੋਣੇ ਚਾਹੀਦੇ ਆ। ਹਲੋ, ਜਿਹੜੇ ਵੀ ਤੁਹਾਡੇ ਚੈਨਲ ਮੰਦਰ ਅਸੀਂ ਦੇਖ ਰਹੇ ਆ ਨਾ, ਮੇਰੀ ਗੱਲ ਨੂੰ ਸਮਝੋ ਤੇ ਮੇਰੀ ਗੱਲ ਜੇ ਝੂਠੀ ਹੈ ਤਾਂ ਦੱਸੋ, ਲੈ ਵੀ ਤੂੰ ਝੂਠਾ ਹੈ। ਜੇ ਇਹ ਗੱਲ ਨਹੀਂ ਹੋ ਰਹੀ ਤਾਂ ਦੱਸੋ। ਪਿਆਜ਼ ਉੱਥੇ ਅੱਜ 15 ਰੁਪਏ ਵਿਕਿਆ, 15 17, ਇੱਥੇ ਕੀ ਭਾਅ ਦੱਸ ਰਹੇ ਆ?
ਇਹ ਅੱਜ ਦੀ ਲਿਸਟ ਹੈ।
ਹਾਂਜੀ, ਅੱਜ ਦੀ। ਉੱਥੇ ਗਾਜਰ 25 ਵਿਕੀ, ਇੱਥੇ 45 ਰੁਪਏ ਹੋ ਗਈ। ਕਿੰਨੇ ਪਰਸੈਂਟ ਨਹੀਂ ਹੈ, ਕਿੰਨੇ ਗੁਣਾ ਹੈ। ਠੀਕ ਹੈ ਜੀ। ਗੋਭੀ ਇਹਨੇ ਦੱਸੀ ਆਪਾਂ ਨੂੰ 60 ਰੁਪਏ ਤੇ 15 ਤੇ 20 ਰੁਪਏ ਵਿਕੀ ਅੱਜ ਉੱਥੇ।
ਗੋਭੀ।
ਆਹ ਰੇਟ ਲੈ ਕੇ ਆਇਆ ਜੀ ਮੈਂ ਇਹ।
ਅੱਛਾ, ਰੇਟ ਲਿਸਟ ਲੈ ਕੇ ਆਏ ਹੋ।
ਹਾਂਜੀ ਹਾਂਜੀ, ਟਮਾਟਰ 80 ਰੁਪਏ ਦੇ ਰਹੇ ਆ ਉੱਥੇ, ਅੱਜ 50 ਤੇ 55 ਵਿਕਿਆ। ਇਹ ਰੇਟ ਮੈਂ ਇੱਥੋਂ ਦੇ ਦੱਸ ਰਿਹਾ ਪਰਸਰਾਮ ਨਗਰ ਦੇ। ਠੀਕ ਹੈ ਜੀ। ਉਦੋਂ ਬਾਅਦ ਆ ਗਿਆ ਆਲੂ। ਆਲੂ ਇਹਨੇ ਕਿਹਾ 25 ਰੁਪਏ, ਇਹ ਕਹਿੰਦੇ ਵੀ ਸਾਡਾ 9 ਤੇ 10 ਰੁਪਏ ਵਿਕਿਆ। 9 ਤੇ 10 ਦਾ ਕਿੰਨੇ ਗੁਣਾ ਹੋ ਗਿਆ ਭਾਈ ਸਾਹਿਬ ਦੱਸੋ। ਫਿਰ ਕਿਸਾਨਾਂ ਨੂੰ ਜੇ ਉਹਨਾਂ ਦਾ ਰੇਟ ਨਹੀਂ ਮਿਲਿਆ, ਉਹਨਾਂ ਨੂੰ ਟਰੈਕਟਰ ਨਾਲ ਵਾਹਣ ਦੀ ਕੀ ਲੋੜ ਪੈ ਗਈ ਆਲੂ? ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਤਾਂ ਦਿਓ ਯਾਰ। ਠੀਕ ਹੈ ਜੀ। ਉਦੋਂ ਬਾਅਦ ਆ ਗਈ ਜੀ ਹਰੀ ਮਿਰਚ। ਆ ਇਹ ਆ ਦੇ ਰਿਹਾ, ਉਹ ਕਹਿੰਦਾ ਜੀ ਉੱਥੋਂ ਸਾਡੀ 60 ਰੁਪਏ ਵਿਕੀ ਹੈ, ਇੱਥੇ 120 ਰੁਪਏ ਹੋ ਗਈ। ਕਿੰਨੇ ਗੁਣਾ ਹੋ ਗਿਆ?
ਐਂ ਹੀ ਫਰੂਟ ਦਾ ਆਹ ਬੰਦੇ ਜਿਹੜੇ ਫਰੂਟ ਦੇ ਠੇਕੇਦਾਰ ਬਣੇ ਆ, ਇੱਕ ਆ ਪੱਪੂ ਸਰਦਾਰ ਹੈ, ਠੀਕ ਹੈ ਜੀ, ਇੱਕ ਆ ਗਿੰਨੀ ਹੈ, ਇੱਕ ਆ ਸੋਨੂ ਹੈ, ਇੱਕ ਆ ਕੁੱਕੂ ਰਾਜਨ ਹੈ, ਇੱਕ ਆ ਸਾਧੂ ਰਾਮ ਦਾ ਹੈਗਾ ਕੋਈ ਜੰਗੀ ਰਾਮ। ਇਹਨਾਂ ਨੇ ਜਿੰਨੇ ਸੇਬ ਹੈ ਟਰਾਲੇ ਦੇ ਟਰਾਲੇ ਭਰ ਕੇ ਸਟੋਰ ਕੀਤੇ ਆ। ਜੇ ਮੇਰੀ ਗੱਲ ਝੂਠੀ ਨਿਕਲੇ ਦੱਸ ਦਿਓ। ਕਰੋੜਾਂ ਰੁਪਏ ਦੇ ਸੇਬ ਅੰਦਰ ਸਟੋਰ ਕਰ ਲਿਆ, ਆਪਦੀ ਮਰਜ਼ੀ ਨਾਲ ਰੇਟ ਬਣਾ ਰਹੇ ਆ। ਇਹਨੂੰ ਪੁੱਛੂਗਾ ਕੌਣ ਭਾਈ ਮੈਂ ਗਲਤ ਕਿੱਥੇ ਹਾਂ ਦੱਸੋ। ਤੁਸੀਂ ਸਾਰੇ, ਤੁਸੀਂ ਵੀ ਸਬਜ਼ੀਆਂ ਖਰੀਦਦੇ ਹੋ, ਪੁਲਿਸ ਵਾਲੇ ਵੀ ਖਰੀਦਦੇ ਆ, ਪ੍ਰਸ਼ਾਸਨ ਵੀ ਖਰੀਦਦਾ, ਆਮ ਲੋਕ ਵੀ ਖਰੀਦਦੇ ਆ। ਜੇ ਮੇਰੀ ਗੱਲ 'ਚ ਕੋਈ ਫਰਕ ਹੈ ਤਾਂ ਦੱਸੋ।
ਤੁਹਾਡਾ ਕਹਿਣ ਦਾ ਮਤਲਬ ਵੀ ਸਟੋਰ ਕਰਕੇ ਰੱਖ ਲੈਂਦੇ ਤੇ ਮਹਿੰਗੇ
ਆਪਦੀ ਮਰਜ਼ੀ ਨਾਲ ਰੇਟ ਵੱਧਦੇ ਆ।
ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ, ਰੇਟ ਨਿਰਧਾਰਤ ਹੋਣੇ ਚਾਹੀਦੇ ਹੈ। ਉੱਥੇ ਸਬਜ਼ੀ ਮੰਡੀ ਦੇ ਅੰਦਰ ਐਲਡੀ ਲੱਗਣੀ ਚਾਹੀਦੀ ਹੈ। ਆੜ੍ਹਤੀਆਂ ਦੇ ਰੇਟ ਜਿਹੜੇ ਉਹਨਾਂ ਦਾ ਪ੍ਰੋਫਿਟ ਆ ਉਹ ਆਪਦਾ ਪ੍ਰੋਫਿਟ ਲੈਣ, ਸਾਨੂੰ ਕੋਈ ਦਿੱਕਤ ਨਹੀਂ। ਉੱਥੇ ਲਿਸਟ ਲਾਣ, ਉੱਥੇ ਬੋਰਡ ਲਾਣ, ਇਹ ਆਪਦੀਆਂ ਲਿਸਟਾਂ ਲਾ ਕੇ ਰੱਖਣ ਜਿਹੜੇ ਭਾਅ ਲਿਆਏ ਅਸੀਂ। ਇਹ ਮੈਂ ਕਦੋਂ ਕਹਿੰਦਾ, ਮੰਨ ਲਓ ਆ 20 ਰੁਪਏ ਮਟਰ ਲਿਆਏ, ਠੀਕ ਹੈ ਜੀ, 20 ਰੁਪਏ ਲਿਆਏ ਹੈ, ਇਹਨੂੰ 40 ਰੁਪਏ ਵੇਚ ਦੇਣ ਕੋਈ ਦਿੱਕਤ ਨਹੀਂ ਸਾਨੂੰ, 50 ਰੁਪਏ ਵੇਚ ਦੇਣ ਕੋਈ ਦਿੱਕਤ ਨਹੀਂ ਹੈ। ਪਰ ਜਦੋਂ ਇਹ 100 ਰੁਪਏ ਆਉਂਦਾ ਸਾਨੂੰ ਦਰਦ ਹੁੰਦਾ। ਅੱਜ ਮੇਰੀਆਂ ਭੈਣਾਂ, ਐ ਕਰੋ ਕਿਸੇ ਭੈਣ ਤੋਂ ਪੁੱਛ ਲਓ ਵੀ ਸਬਜ਼ੀ ਸਸਤੀ ਹੈ ਮਹਿੰਗੀ ਹੈ। ਅੱਜ ਜੇ ਹਰ ਰਸੋਈ ਦੇ ਅੰਦਰ ਵਿਜੇ MC ਦੀ ਗੱਲ ਚੱਲ ਰਹੀ ਹੈ, ਉਹ ਇਸ ਕਰਕੇ ਚੱਲ ਰਹੀ ਹੈ ਕਿ ਮੈਂ ਸੱਚਾ ਬੋਲ ਰਿਹਾ ਤੇ ਸੱਚਾਈ ਬੋਲ ਰਿਹਾ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤੇਜ਼ ਕਰੂੰਗਾ, ਬੇਫਿਕਰ ਰਹੋ, ਮਰ ਜੂੰਗਾ ਪਰ ਪਿੱਛੇ ਨਹੀਂ ਹਟਦਾ।
ਤਾਂ ਬਿਲਕੁਲ ਜੀ।
ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਖਾਸ ਰਿਪੋਰਟ।